ਤੁਸੀਂ ਦੇਖ ਰਹੇ ਹੋ GDB news ਤੇ ਮੈਂ ਤੁਹਾਡਾ ਆਪਣਾ mohindrpalloomba। ਅੱਜ ਆਪਾਂ ਪਿੰਡ ਬੁੱਘੀਪੁਰਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਸਾਡੇ ਇੱਕ ਵਾਤਾਵਰਨ ਪ੍ਰੇਮੀ, ਜੋ ਕਿ ਬਹੁਤ ਹੀ ਅੱਛਾ ਟ੍ਰੀ ਮੈਨ ਦੇ ਤੌਰ ਤੇ ਜਿਸ ਨੂੰ ਜਾਣਿਆ ਜਾਂਦਾ, ਸਹਿਜ ਦੇਵਗਨ, ਪਿਛਲੇ ਥੋੜੇ ਜਿਹੇ ਸਮੇਂ ਦੇ ਵਿੱਚ ਹੀ ਉਹਨੇ ਵਾਤਾਵਰਨ ਦੇ ਵਿੱਚ ਇੰਨਾ ਕੰਮ ਕੀਤਾ ਹੈ ਕਿ ਉਸ ਨੌਜਵਾਨ ਦਾ ਨਾਂ ਅੱਜ ਪੂਰੇ ਪੰਜਾਬ ਦੇ ਵਿੱਚ। ਸੋ ਉਹਨਾਂ ਦੇ ਪਿਤਾ ਜੀ ਦੀ ਮੌਤ ਹੋਈ ਪਿਛਲੇ ਦਿਨੀ ਤੇ ਉਹਨਾਂ ਵੱਲੋਂ ਉਹਨਾਂ ਦੀ ਮੌਤ ਤੇ ਬੂਟਿਆਂ ਦਾ ਲੰਗਰ ਲਾਇਆ ਗਿਆ। ਉਹਨਾਂ ਵੱਲੋਂ ਸਿਰਫ ਆਪਣੇ ਪਿਤਾ ਦੀ ਮੌਤ ਤੇ ਨਹੀਂ ਲਾਇਆ ਜਾਂਦਾ, ਬਲਕਿ ਪਿੰਡ ਦੇ ਵਿੱਚ ਜੇਕਰ ਕਿਸੇ ਦੀ ਵੀ ਮੌਤ ਹੋ ਜਾਂਦੀ ਹੈ ਤਾਂ ਉਹਦੇ ਭੋਗ ਤੇ ਬੂਟਿਆਂ ਦਾ ਲੰਗਰ ਇਸ ਨੌਜਵਾਨ ਵੱਲੋਂ ਲਾਇਆ ਜਾਂਦਾ ਹੈ। ਸਹਿਜ ਦੇਵਗਨ, ਜਿਹੜੇ ਕਿ ਇਸ ਵੇਲੇ ਇੱਥੇ ਹਾਜ਼ਰ ਨਹੀਂ, ਕੋਸ਼ਿਸ਼ ਕਰਾਂਗੇ ਤੁਹਾਡੀ ਉਹਨਾਂ ਨਾਲ ਗੱਲ ਕਰਵਾਉਣ ਦੀ। ਸੋ ਇੱਕ ਬਹੁਤ ਹੀ ਵਧੀਆ ਉਪਰਾਲਾ ਹੈ ਆਪਣੇ ਭਵਿੱਖ ਨੂੰ ਲੈ ਕੇ ਚਿੰਤਤ ਨੌਜਵਾਨ। ਇਹ ਨੌਜਵਾਨ ਜੋ ਚਿੰਤਤ ਦਿਖਦੇ ਨੇ, ਇੱਥੇ ਬੂਟੇ ਵੰਡ ਵੀ ਰਹੇ ਨੇ ਤੇ ਬੂਟੇ ਲੈ ਕੇ ਵੀ ਜਾ ਰਹੇ ਘਰਾਂ ਨੂੰ। ਔਰ ਇੱਕੋ ਹੀ ਇਹਨਾਂ ਤੋਂ ਜਿਹੜੀ ਮੰਗ ਕੀਤੀ ਜਾਂਦੀ ਉਹ ਇਹ ਕਿ ਇਹਨਾਂ ਬੂਟਿਆਂ ਨੂੰ ਲਾਓ ਤੇ ਪਾਲੋ, ਕਿਉਂਕਿ ਲਾਉਂਦੇ ਤਾਂ ਬਹੁਤ ਲੋਕ ਹੈ, ਪਾਲਦੇ ਬਹੁਤ ਘੱਟ ਨੇ। ਇਸ ਕਰਕੇ ਜਿੰਨੇ ਫੇਸਬੁੱਕ ਤੇ ਪੌਦੇ ਲੱਗਦੇ ਆ, ਜੇਕਰ ਉਹਨਾਂ ਨੂੰ ਗਿਣਨਾ ਸ਼ੁਰੂ ਕਰੀਏ ਤਾਂ ਹੁਣ ਤੱਕ ਪੰਜਾਬ ਦੇ ਵਿੱਚ ਰਹਿਣ ਲਈ ਕੋਈ ਜਗ੍ਹਾ ਹੀ ਨਹੀਂ ਰਹਿਣੀ ਸੀ। ਪਰ ਹੋਇਆ ਉਲਟ ਪਿਆ ਕਿ ਰਹਿਣ ਲਈ ਜਗ੍ਹਾ ਜਿਹੜੀਆਂ ਹਰ ਰੋਜ਼ ਬਣ ਰਹੀਆਂ ਨਵੀਆਂ ਨਵੀਆਂ ਤੇ ਦਰਖਤ ਆ ਜਿਹੜੇ ਉਹ ਲੱਭਦੇ ਨਹੀਂ ਪਏ। ਸੋ ਜੇਕਰ ਇਹਨਾਂ ਨੌਜਵਾਨਾਂ ਵੱਲੋਂ ਲਾਏ ਵੀ ਜਾਂਦੇ ਆ ਤਾਂ ਸਰਕਾਰਾਂ, ਪ੍ਰਸ਼ਾਸਨ, ਇਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹਨਾਂ ਪੌਦਿਆਂ ਨੂੰ ਜਿਹੜਾ ਪਾਲਿਆ ਜਾਵੇ ਤੇ ਉਹਨਾਂ ਦਾ ਨੁਕਸਾਨ ਰੋਕਿਆ ਜਾਵੇ, ਪਰ ਅਜਿਹਾ ਕੁਝ ਨਹੀਂ ਕੀਤਾ ਜਾ ਰਿਹਾ ਪ੍ਰਸ਼ਾਸਨ ਵੱਲੋਂ। ਸੋ ਅੱਜ ਇਸ ਨੌਜਵਾਨ ਨੇ ਫੇਰ ਆਪਣੇ ਪਿਤਾ ਦੀ ਮੌਤ ਤੇ ਉਪਰਾਲਾ ਕੀਤਾ ਹੈ ਔਰ ਬੂਟਿਆਂ ਦਾ ਲੰਗਰ ਲਾਇਆ ਹੈ। ਇਸ ਤੋਂ ਪਹਿਲਾਂ ਵੀ ਇਹ ਪਿੰਡ ਦੇ ਵਿੱਚ ਜਿਸ ਕਿਸੇ ਦੀ ਵੀ ਮੌਤ ਹੋ ਜਾਂਦੀ ਹੈ, ਉਹਦੇ ਭੋਗ ਤੇ ਲੰਗਰ ਲਾਉਂਦਾ ਆ ਰਿਹਾ ਹੈ, ਬੂਟਿਆਂ ਦਾ ਲੰਗਰ। ਸੋ ਇਹ ਮੇਰੇ ਖਿਆਲ ਮੁਤਾਬਕ ਕੋਈ 15ਵਾਂ 20ਵਾਂ ਲੰਗਰ ਹੋਊਗਾ ਜੀ ਆਪਣਾ, ਕਿ ਜ਼ਿਆਦਾ ਹੋ ਗਿਆ?
15 ਕੁ ਤਾਂ ਸਮਾਗਮ ਮੈਂ ਹੀ ਦੇਖ ਚੁੱਕਿਆ ਇਹਨਾਂ ਦੇ, ਜਿਨ੍ਹਾਂ ਦੇ ਵਿੱਚ ਇਹਨਾਂ ਨੇ ਪੌਦੇ ਵੰਡੇ। ਹੋ ਸਕਦਾ ਉਹਨਾਂ ਦੀ ਗਿਣਤੀ ਜ਼ਿਆਦਾ ਹੋਵੇ, ਆਪਾਂ ਸਹਿਜ ਤੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਸੋ ਕੋਸ਼ਿਸ਼ ਕਰੋ ਇਸ ਤਰ੍ਹਾਂ ਦੇ ਨਿਵੇਕਲੇ ਉਪਰਾਲੇ ਕੀਤੇ ਜਾਣ। ਭੋਗਾਂ ਤੇ ਬਹੁਤ ਦੁਨੀਆ ਆਉਂਦੀ ਹੈ, ਉਦੋਂ ਉਹਨਾਂ ਦਾ ਮਨ ਹੈ ਜਿਹੜਾ ਸੌਫਟ ਹੁੰਦਾ ਹੈ। ਉੱਥੇ ਜਿਹੜਾ ਸੁਨੇਹਾ ਦਿੱਤਾ ਜਾਂਦਾ ਹੈ ਭੋਗਾਂ ਤੇ, ਉਹ ਉਹਨਾਂ ਤੇ ਦਿਮਾਗ ਤੇ ਅਸਰ ਕਰਦਾ ਹੈ। ਸੋ ਅਜਿਹੇ ਮੌਕਿਆਂ ਤੇ ਅਜਿਹੇ ਸੁਨੇਹੇ ਦੇਣੇ ਬੜੇ ਜ਼ਰੂਰੀ ਹੈ। ਸੋ ਸਾਡੇ ਨਾਲ ਨੇ ਸਹਿਜ ਦੇਵਗਨ, ਜਿਨ੍ਹਾਂ ਦੇ ਫਾਦਰ ਦੀ ਡੈਥ ਹੋਈ ਹੈ ਤੇ ਜਿਨ੍ਹਾਂ ਨੂੰ ਟ੍ਰੀ ਮੈਨ ਦੇ ਤੌਰ ਤੇ ਜਾਣਿਆ ਜਾਂਦਾ ਹੈ ਮੋਗੇ ਦੇ ਵਿੱਚ, ਕਿਉਂਕਿ ਇਹਨਾਂ ਨੇ ਆਪਣੀ ਦੇਖ ਰੇਖ ਦੇ ਹੇਠ ਹੁਣ ਤੱਕ ਹਜ਼ਾਰਾਂ ਪੌਦੇ ਜਿਹੜੇ ਲਵਾ ਦਿੱਤੇ। ਆਪਣੇ ਪਿੰਡ ਬੁੱਘੀਪੁਰੇ ਨੂੰ ਵੀ ਹਰਾ ਭਰਿਆ ਕੀਤਾ, ਇਹਦੇ ਆਲੇ ਦੁਆਲੇ ਨੂੰ ਵੀ ਹਰਿਆ ਭਰਿਆ ਕੀਤਾ ਹੈ। ਤੇ ਜਿੱਥੇ ਵੀ ਇਹਨਾਂ ਨੂੰ ਕੋਈ ਡਿਮਾਂਡ ਆਉਂਦੀ ਹੈ ਕਿ ਵੀ ਇੱਥੇ ਪੌਦੇ ਲੱਗਣ ਦੀ ਲੋੜ ਹੈ, ਤਾਂ ਉੱਥੇ ਪਹੁੰਚ ਜਾਂਦੇ ਆ ਪੌਦੇ ਲਾਉਣ ਵਾਸਤੇ। ਸੋ ਸਭ ਤੋਂ ਪਹਿਲਾਂ ਤਾਂ ਸਹਿਜ, ਅਸੀਂ ਤੁਹਾਡੇ ਨਾਲ ਬਹੁਤ ਅਫਸੋਸ ਦਾ ਪ੍ਰਗਟਾਵਾ ਕਰਦੇ ਹਾਂ ਕਿ ਪਿਤਾ ਜੀ ਦੀ ਬੇਵਕਤੀ ਮੌਤ ਹੋਈ ਹੈ ਤੇ ਤੁਹਾਨੂੰ ਇੱਕ ਬਹੁਤ ਵੱਡਾ ਘਾਟਾ ਪਿਆ ਹੈ। ਤੇ ਪਰ ਅੱਜ ਜਿਹੜਾ ਤੁਸੀਂ ਇਹ ਕੰਮ ਕੀਤਾ ਹੈ, ਇਹ ਬਹੁਤ ਹੀ ਵਧੀਆ ਹੈ। ਇਹਦੀ ਜਿੰਨੀ ਸਲਾਹੁਤਾ ਕੀਤੀ ਜਾਵੇ ਉਨੀ ਥੋੜੀ ਹੈ। ਔਰ ਪਿਛਲੇ ਲੰਬੇ ਸਮੇਂ ਤੋਂ ਕਰ ਰਹੇ ਹੋ ਕੰਮ, ਮੈਨੂੰ ਜਾਣਕਾਰੀ ਦਿਓਗੇ ਕਿ ਕਿੰਨੀ ਦੇਰ ਤੋਂ ਤੁਸੀਂ ਇਸ ਮਿਸ਼ਨ ਨਾਲ ਜੁੜੇ ਹੋਏ ਹੋ, ਇੱਕ ਜ਼ਿੰਦਗੀ ਇੱਕ ਰੁੱਖ?
ਜੀ ਭੁੰਦਾ ਸਾਹਿਬ, ਸਭ ਤੋਂ ਪਹਿਲਾਂ ਧੰਨਵਾਦ ਜੀ ਤੁਹਾਡਾ, ਤੁਸੀਂ ਸਾਡੇ ਦੁੱਖ ਦੀ ਘੜੀ ਵਿੱਚ ਸ਼ਰੀਕ ਹੋਏ ਹੋ। ਪਿਛਲੇ ਤਕਰੀਬਨ 9-10 ਸਾਲ ਤੋਂ ਇਹ ਸੇਵਾ ਅਸੀਂ ਨਿਭਾ ਰਹੇ ਹਾਂ। ਜਿੱਥੇ ਵੀ ਸਾਨੂੰ ਜਗ੍ਹਾ ਮਿਲਦੀ ਹੈ, ਅਸੀਂ ਤਕਰੀਬਨ ਬੂਟੇ ਉਸ ਹਿਸਾਬ ਦੇ ਨਾਲ ਲਾਉਣੇ ਜਿੰਨੇ ਕੁ ਦੀ ਦੇਖ ਰੇਖ ਕਰ ਸਕੀਏ। ਲੋਕਾਂ ਨੂੰ ਵੀ ਇੱਕ ਜਣੇ ਨੂੰ ਇੱਕ ਹੀ ਪੌਦਾ ਇਸ ਕਰਕੇ ਦਿੰਦੇ ਹਾਂ ਕਿਉਂਕਿ ਫ੍ਰੀ ਦੀ ਚੀਜ਼ ਦੀ ਦੁਰਵਰਤੋਂ ਜ਼ਿਆਦਾ ਹੁੰਦੀ ਹੈ। ਇੱਕ ਪੌਦਾ ਇੱਕ ਜਣਾ ਲਿਜਾ ਸਕੇ, ਉਹਦੀ ਦੇਖ ਰੇਖ ਕਰ ਸਕੇ। ਜਿੱਦਾਂ ਹੁਣ ਅੱਜ ਕੱਲ੍ਹ ਹਾਲਾਤ ਚੱਲ ਰਹੇ ਆ, ਟੈਂਪਰੇਚਰ ਦੇਖੋ ਤਕਰੀਬਨ 40 ਤੋਂ 45 ਤੋਂ ਉੱਤੇ ਜਾਂਦਾ ਅੱਜ ਕੱਲ੍ਹ। ਆਉਣ ਵਾਲੀਆਂ ਪੀੜ੍ਹੀਆਂ ਨੂੰ ਵਾਤਾਵਰਨ ਦੀ ਜਿਹੜੀ ਸ਼ੁੱਧ ਵਾਤਾਵਰਨ ਦੀ ਲੋੜ ਹੈ। ਕਿਉਂਕਿ ਹੁਣ ਜੇ ਲਾਵਾਂਗੇ 12-15 ਸਾਲ ਨੂੰ ਫੇਰ ਜਾ ਕੇ ਵਧੀਆ ਦਰਖਤ ਬਣਦਾ।
ਬਿਲਕੁਲ, ਵੱਡਾ ਦਰਖਤ ਬਣਨਾ।
ਕਿਉਂਕਿ ਹੁਣ ਪਾਣੀਆਂ ਨੂੰ ਵੀ ਸੰਭਾਲਣ ਦੀ ਲੋੜ ਆ, ਇਹਨਾਂ ਰੁੱਖਾਂ ਨੂੰ ਵੀ ਬਜ਼ੁਰਗਾਂ ਵਾਂਗੂ ਇਹਨਾਂ ਨੂੰ ਵੀ ਸੰਭਾਲਣ ਦੀ ਲੋੜ ਆ। ਕਿਉਂਕਿ ਜੇ ਹੁਣ ਸੰਭਾਲਾਂਗੇ ਫੇਰ ਹੀ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਹ ਜਿਹੜਾ ਸਹੀ ਮਿਲ ਸਕੂਗਾ, ਤੇ ਨਹੀਂ ਮੁੱਲ ਦੀ ਵੀ ਆਕਸੀਜਨ ਕਿੰਨਾ ਟਾਈਮ ਵਰਤਾਂਗੇ।
ਬਿਲਕੁਲ ਬਿਲਕੁਲ, ਸਹੀ ਮਿਲ ਸਕਦਾ। ਸਹਿਜ ਨੇ ਕਿੰਨਾ ਵਧੀਆ ਸੁਨੇਹਾ ਦਿੱਤਾ ਹੈ ਕਿ ਜੇਕਰ ਅਸੀਂ ਹੁਣ ਰੁੱਖ ਲਾਵਾਂਗੇ ਤਾਂ ਇਹ 10-15 ਸਾਲ ਤੱਕ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਛਾਂ ਵੀ ਦੇਊਗਾ, ਆਕਸੀਜਨ ਵੀ ਦੇਊਗਾ। ਔਰ ਉਹਦੇ ਨਾਲ ਨਾਲ ਇਹਨਾਂ ਨੇ ਇੱਕ ਹੋਰ ਗੱਲ ਕੀਤੀ, ਸ਼ਾਇਦ ਤੁਸੀਂ ਧਿਆਨ ਨਾਲ ਨਾ ਸੁਣੀ ਹੋਵੇ, ਕਿ ਸਾਨੂੰ ਆਪਣੇ ਪਾਣੀਆਂ ਨੂੰ ਵੀ ਸੰਭਾਲਣ ਦੀ ਜ਼ਰੂਰਤ ਹੈ। ਅੱਜ ਸਾਡੇ ਧਰਤੀ ਹੇਠਲੇ ਪਾਣੀ ਖਤਮ ਹੋ ਰਿਹਾ ਹੈ ਤੇ ਦਰਿਆਈ ਪਾਣੀ ਸਾਡੇ ਜ਼ਹਿਰੀਲੇ ਹੋ ਚੁੱਕੇ ਹੈ, ਜਿਨ੍ਹਾਂ ਦੇ ਵਿੱਚ ਫੈਕਟਰੀਆਂ ਦਾ, ਸੀਵਰੇਜ ਦਾ ਪਤਾ ਹੀ ਨਹੀਂ ਕਿੰਨਾ ਕੁ ਜ਼ਹਿਰ ਮਿਲ ਚੁੱਕਿਆ, ਸੋ ਪੀਣ ਯੋਗ ਨਹੀਂ ਰਹੇ। ਸੋ ਜੇਕਰ ਇਸੇ ਤਰ੍ਹਾਂ ਅਸੀਂ ਆਪਣੇ ਪਾਣੀ ਦਾ ਘਾਣ ਕਰਦੇ ਰਹੇ ਤਾਂ ਆਉਣ ਵਾਲੀ ਪੀੜ੍ਹੀ ਨੂੰ ਅਸੀਂ ਵਿਰਾਸਤ ਦੇ ਵਿੱਚ ਸ਼ੁੱਧ ਪਾਣੀ ਨਹੀਂ ਦੇ ਸਕਾਂਗੇ ਔਰ ਨਾ ਹੀ ਅਸੀਂ ਸ਼ੁੱਧ ਵਾਤਾਵਰਨ ਦੇ ਸਕਾਂਗੇ। ਸੋ ਸਹਿਜ ਦੇਵਗੁਣ ਦੇ ਇਹ ਦੋਨੇ ਸੁਨੇਹੇ ਫਾਲੋ ਕਰੋ, ਇਹਨਾਂ ਤੇ ਅਮਲ ਕਰੋ। ਚਾਹੇ ਇੱਕ ਦਰਖਤ ਲਾਓ ਪਰ ਉਹਨੂੰ ਪਾਲੋ, ਆਪਣੀ ਸਾਰੀ ਜ਼ਿੰਦਗੀ ਲਾ ਕੇ ਉਸ ਨੂੰ ਪਾਲੋ ਤਾਂ ਕਿ ਉਹ ਦਰਖਤ ਮਰਨ ਵੇਲੇ ਤੁਹਾਡੇ ਕੰਮ ਆਵੇ। ਜਿਉਂਦੇ ਜੀ ਇੱਕ ਦਰਖਤ ਜ਼ਰੂਰ ਪਾਲ ਕੇ ਜਾਓ ਤਾਂ ਕਿ ਜਦੋਂ ਤੁਸੀਂ ਮਰਨ ਵੇਲੇ ਤੁਹਾਡਾ ਜਿਹੜਾ ਸੰਸਕਾਰ ਹੋਵੇ ਤਾਂ ਉਹ ਤੁਸੀਂ ਦਰਖਤ ਆ ਜਿਹੜਾ ਆਪਣਾ ਲਾਇਆ ਹੋਇਆ ਹੀ ਨਾਲ ਲੈ ਕੇ ਜਾਓ। ਸੋ ਬਹੁਤ ਬਹੁਤ ਧੰਨਵਾਦ। GDB news ਵੱਲੋਂ ਮਹਿੰਦਰ ਪਾਲੂੰਬਾ।